ਸਿਰ ਚੜ੍ਹੇ ਕਰਜ਼ੇ ਨੇ ਪੰਜਾਬ ਦੇ ਇੱਕ ਹੋਰ ਕਿਸਾਨ ਦੀ ਜਾਨ ਲੈ ਲਈ। ਫਰੀਦਕੋਟ ਦੇ ਪਿੰਡ ਹਰਦਿਆਲਾਣਾ ਦੇ ਕਿਸਾਨ ਮਨਪ੍ਰੀਤ ਸਿੰਘ ਦੀ ਵੀ ਕੁਝ ਅਜਿਹੀ ਕਹਾਣੀ ਹੈ। ਫਸਲ ਦਾ ਝਾੜ ਘਟਣਾ ਅਤੇ ਕਰਜ਼ੇ ਦਾ ਲਗਾਤਾਰ ਵਧਣਾ ਉਸ ਦੀ ਪਰੇਸ਼ਾਨੀ ਦਾ ਅਜਿਹਾ ਸਬੱਬ ਬਣਿਆ ਕਿ ਕਥਿਤ ਤੌਰ ਤੇ ਉਸਨੇ ਖੁਦਕੁਸ਼ੀ ਦਾ ਰਾਹ ਚੁਣਿਆ। ਜ਼ਹਿਰੀਲਾ ਪਦਾਰਥ ਖਾ ਕੇ ਉਸਨੇ ਖੁਦਕੁਸ਼ੀ ਕੀਤੀ ਅਤੇ ਹਸਪਤਾਲ ਵਿੱਚ ਇਲਾਜ ਦੌਰਾਨ ਉਸਨੇ ਦਮ ਤੋੜ ਦਿੱਤਾ।
ਇਹ ਥੋੜ੍ਹਾ ਜਿਹਾ ਫਸਲ ਸਾਉਣੀ ਦੀ ਵੀ ਥੋੜ੍ਹੀ ਨਰਮ ਹੋਈ ਹੈ ਜੀ ਅਤੇ ਕਣਕ ਦੀ ਫਸਲ ਵੀ ਨਰਮ ਹੋਣੇ ਕਰਕੇ ਜੀ ਇਹਨਾਂ ਨੂੰ ਦਿਮਾਗੀ ਟੈਨਸ਼ਨ ਸੀਗੀ ਥੋੜ੍ਹੀ ਵੀ ਕਰਜ਼ੇ ਕਨੀ ਹੋਈ।
ਕਿੰਨਾ ਕੁ ਕਰਜ਼ਾ ਹੋਊਗਾ ਇਹਨਾਂ ਸਿਰ ਤੁਹਾਡੇ ਹਿਸਾਬ ਨਾਲ?
ਕਰਜ਼ਾ ਇਹਨਾਂ ਸਰ ਹੋਊਗਾ ਜੀ ਤਕਰੀਬਨ 4 ਲੱਖ ਦੇ ਲਮੇਟ ਜੀ।
ਕੀ ਨਾਂ ਕੀ ਜੀ ਇਹਨਾਂ ਦਾ?
ਨਾਮ ਮਨਪ੍ਰੀਤ ਸਿੰਘ ਜੀ।
ਕਿੰਨੀ ਉਮਰ ਸੀ?
45 ਸਾਲ ਦੀ ਉਮਰ ਹੈ ਜੀ ਇਹਨਾਂ ਦੀ।
ਕੀ ਇਹਨਾਂ ਨੇ ਕੀ ਨਿਗਲੀ ਕੀ ਚੀਜ਼ ਹੈ? ਕੀ ਮਤਲਬ ਚੀਜ਼ ਦੀ ਖਾਧੀ?
ਹੁਣ ਘਟਨਾ ਕੀ ਵਾਪਰੀ ਹੈ?
ਘਟਨਾ ਇਹਨਾਂ ਨੇ ਜੀ ਖੇਤ ਗਏ ਸੀਗੇ, ਖੇਤ ਜਾ ਕੇ ਇਹਨਾਂ ਨੇ ਪਨੀਰੀ ਨੂੰ ਪਾਣੀ ਲਾਇਆ ਜੀ। ਪਾਣੀ ਲਾ ਕੇ ਕੋਈ ਇਹਦੇ ਨਾਲ ਮਨ 'ਚ ਜਾਂ ਟੈਨਸ਼ਨ ਸੀਗੀ, ਇਹ ਇਸ ਕਰਜ਼ੇ ਸੰਬੰਧੀ ਇਹਨਾਂ ਨੇ ਸਲਫਾਸ ਦੀਆਂ ਗੋਲੀਆਂ ਖਾ ਲਈਆਂ ਜੀ।
ਸਮਾਜ ਸੇਵੀ ਗੁਰਦਿੱਤ ਸਿੰਘ ਨੇ ਸਰਕਾਰ ਨੂੰ ਇਹਨਾਂ ਮਾਮਲਿਆਂ ਵੱਲ ਧਿਆਨ ਦੇਣ ਲਈ ਕਿਹਾ ਹੈ।
ਸਭ ਤੋਂ ਪਹਿਲਾਂ ਸਰਕਾਰ ਦੀ ਡਿਊਟੀ ਬਣਦੀ ਹੈ ਵੀ ਉਹ ਜਾ ਕੇ ਕਿਸਾਨਾਂ ਦੀਆਂ ਸਮੱਸਿਆਵਾਂ ਸੁਣੇ, ਕਿਸਾਨਾਂ ਨੂੰ ਜੋ ਵੀ ਰਾਹਤ ਜਿਹੜੀ ਫੌਰੀ ਦੇਣੀ ਚਾਹੀਦੀ ਹੈ ਉਹ ਦੇਵੇ, ਤਾਂ ਕਿ ਜਿਹੜੇ ਅਜਿਹੇ ਲਗਾਤਾਰ ਕੇਸ ਆ ਰਹੇ ਹੈ, ਸੁਸਾਈਡ ਹੋ ਰਹੀ ਹੈ, ਕਿਸਾਨ ਜਿਹੜੇ ਖੁਦਕੁਸ਼ੀਆਂ ਕਰ ਰਹੇ ਹੈ, ਪਰ ਸਰਕਾਰ ਆ ਜਿਹੜੀ ਉਹ ਕਹਿ ਰਹੀ ਵੀ ਕਿਸਾਨ ਕੋਈ ਖੁਦਕੁਸ਼ੀ ਕਰ ਹੀ ਨਹੀਂ ਰਿਹਾ। ਤੋਂ ਮਤਲਬ ਇਹ ਅੱਜ ਦੇ ਪੰਜਾਬ ਦੇ ਹਾਲਾਤ ਐਡੇ ਮਾੜੇ ਆ, ਇਹਨਾਂ ਨੂੰ ਬਚਾਉਣ ਦੇ ਲਈ, ਕਿਸਾਨਾਂ ਨੂੰ, ਛੋਟੇ ਕਿਸਾਨ ਨੂੰ ਬਚਾਉਣ ਦੇ ਲਈ ਸਰਕਾਰ ਨੂੰ ਅੱਗੇ ਆਉਣਾ ਚਾਹੀਦਾ ਤੇ ਉਹਨਾਂ ਨੂੰ ਮੁਆਵਜ਼ਾ ਦੇਵੇ, ਉਹਨਾਂ ਦੀ ਮਦਦ ਕਰੇ, ਤੇ ਤਾਂ ਕਿ ਜਿਹੜਾ ਹੈਗਾ ਪੰਜਾਬ ਦੇ ਜਿਹੜੇ ਹਾਲਾਤ ਹੈ ਉਹ ਸੁਖਾਵੇਂ ਹੋ ਸਕਣ।
ਪੰਜਾਬ ਵਿੱਚ ਆਏ ਦਿਨ ਕਰਜ਼ੇ ਹੇਠ ਦੱਬੇ ਕਿਸਾਨਾਂ ਵੱਲੋਂ ਖੁਦਕੁਸ਼ੀਆਂ ਕੀਤੇ ਜਾਣ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ ਅਤੇ ਆਏ ਦਿਨ ਕਿਸਾਨ ਕਰਜ਼ਾ ਮੁਆਫੀ ਦੀ ਮੰਗ ਨੂੰ ਲੈ ਕੇ ਸੜਕਾਂ ਤੇ ਵੀ ਨਜ਼ਰ ਆਉਂਦੇ ਨੇ। ਅਜਿਹੇ 'ਚ ਸਰਕਾਰ ਦੀ ਜ਼ਿੰਮੇਵਾਰੀ ਹੈ ਕਿ ਇਹਨਾਂ ਕਿਸਾਨਾਂ ਦੀ ਕੁਝ ਸਾਰ ਲਈ ਜਾਵੇ ਤਾਂ ਜੋ ਇਹਨਾਂ ਖੁਦਕੁਸ਼ੀਆਂ ਦੀਆਂ ਘਟਨਾਵਾਂ ਤੇ ਠੱਲ ਪਾਈ ਜਾ ਸਕੇ।